ਤੈਨੂੰ ਬਹੁਤ ਚਾਅ ਹੈ?
ਮੈਂ
ਨਹੀਂ, ਤੈਨੂੰ ਚੜਾ ਦਈਏ। ਗੱਲ ਕਰ। ਤੁਹਾਡਾ ਨਾਂ ਕੀ ਹੈ ਭਾਜੀ?
ਮੇਰਾ ਨਾਂ ਸੰਦੀਪ ਕੰਬੋਜ ਹੈ।
ਸੰਦੀਪ ਆ, ਮੇਰੀ ਗੱਲ ਸੁਣੋ, ਇੱਕ ਗੱਲ ਮੈਨੂੰ ਦੱਸ ਦਿਓ, ਤੁਸੀਂ ਘੋੜੀ ਚੜ੍ਹ ਕੇ ਦੇਖ ਲਿਆ ਜਾਂ ਨਹੀਂ?
ਨਹੀਂ, ਮੈਂ ਘੋੜੀ ਚੜਿਆ, ਮੈਂ ਕਹਿ ਰਿਹਾ ਨਾ, ਮੈਂ ਚੜ ਚੁੱਕਿਆ ਹਾਂ।
ਚੜ੍ਹ ਗਿਆ ਮੈਂ ਇੱਧਰ ਕਰ ਤੂੰ ਗੋਬਾ ਠੀਕ ਆ,
ਤਾਂ ਐ
ਬਸ ਇਹੀ ਪੁੱਛਣਾ ਸੀ।
ਫੇਰ ਐਵੇਂ ਫੋਟੋ ਦੀ ਕੋ ਖਾਰੂ ਬਾਰੂ ਬਾ ਖਾਣ ਦੇ ਯਾਰ। ਘੋੜੀ ਚੜਨ ਦਾ ਰਵਾਇਲ ਸਿੰਘ ਨੂੰ ਕਹਿ ਦਿੰਦੇ ਆ, ਪਾਰਟ ਟੂ ਦੇ ਵਿੱਚ ਤੈਨੂੰ ਘੋੜੀ ਦਾ ਬੱਕਰਾ, ਤੈਨੂੰ ਤੈਨੂੰ ਘੋੜੀ ਦਾ ਬੱਕਰਾ ਬਣਾ ਦਿੰਦੇ ਆ।
ਘਰੇ ਘਰੇ ਪੋਡਕਾਸਟ ਸੁਣਨਾ ਮਾੜਾ ਜਿਹਾ ਧਿਆਨ ਨਾਲ।
ਮਾਰ ਕੇ ਨਾ ਧੌਣ ਚ ਤੇ ਘੋੜੀ ਦਾ ਖੱਚਰ ਖੁੱਚਰ ਜਾਂ ਜੋ ਵੀ ਹੈ।
ਘੋੜੀ ਸੀ।
ਉਹ ਮਾਮਾ ਘੋੜੀ ਸੀ, ਉਹਨੂੰ ਸ਼ਿਕਾਰ ਕੇ ਲਿਆਂਦੀ ਸੀ।
ਉਹ ਕੱਪੜਾ ਜਿਹਾ ਪਾ ਦੇ, ਉਹ ਉਹ ਕੱਪੜਾ ਪਾ ਦਿੰਦੇ ਨੇ, ਉਦੋਂ ਉਦੋਂ ਪਤਾ ਜਦ ਜਾਂਦੀ ਵੀ ਹੁੰਦੀ ਤਾਂ ਖੱਚਰ ਕਿਸੇ।
ਨਹੀਂ, ਏਦਾਂ ਨਹੀਂ, ਤੂੰ ਆਪਣੇ ਵਿਆਹ ਦੀ ਨਾ ਗੱਲ ਕਰੀ ਜਾ।
ਮਜ਼ਾਕ ਹੀ ਹੈ।
ਅੱਛਾ, ਜੇ ਆਈ ਤਾਂ ਘੋੜੀ ਚੜੇ ਨਾ, ਤੇ ਮੈਂ ਤੈਨੂੰ ਘੋੜੇ ਚੜਾ ਦਿੰਦਾ। ਇਹ ਨਾ ਕਿ ਘੋੜੇ ਦਾ ਤੈਨੂੰ ਪਤਾ ਹੀ ਆ ਵੀ ਕਿੱਧਰ ਲੈ ਜਾ, ਉਹ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ। ਤੇ ਮੈਂ ਜਦੋਂ ਚੜਿਆ ਭਰਾਵਾ, ਜਦੋਂ ਮਾੜੀ ਜਿਹੀ ਨਾ ਬਾਗ ਜੀ ਹੋਰੀ ਬਾਗਾਂ 'ਚ ਵੜ ਕੇ ਕੋਈ ਤੋਰੀ ਘੋੜੀ, ਘੋੜੀ ਨੇ ਆ ਉਹ ਜਦੋਂ ਹਾਂ ਉਹ ਜਦੋਂ ਜੇਡੀ ਨੇ ਆ ਗਿਆ ਵਾ ਪਟਾਕ ਪਟਾਕਾ, ਉਹ ਘੋੜੀ ਕਹਿੰਦਾ
ਨਹੀਂ, ਉਧਰੋਂ ਪਟਾਖੇ ਵੱਜੇ, ਉਹ ਪਟਾਖੇ ਵੱਜੇ। ਘੋੜੀ ਇਹਦੇ ਸਾਰਾ ਵੜ ਗਿਆ, ਇੱਥੇ ਵੜ ਗਿਆ, ਇੱਥੇ ਵੜ ਗਿਆ।
ਉਹ ਮਹਾਰਾਜ ਆ ਮੇਰਾ ਗੱਲ ਸੁਣ, ਅੱਜ ਤੈਨੂੰ ਹਾਸਾ ਆਉਣ ਡਿਆ, ਮੇਰੇ ਇੱਥੋਂ ਦੀ ਹੈ ਨਾ ਐ ਲੱਗ
ਪਹਿਲਾਂ ਵੇਖੀ ਹੁੰਦਾ ਸੀ ਤਿੰਨ ਤਿੰਨ ਚਾਰ ਚਾਰ ਸੂਟ ਬਦਲਨੇ ਕਰਨੇ ਹੈ, ਫਲਾਣਾ ਹੈ,
ਹਾਂ,
ਬਰਾਤ ਵਿੱਚ ਐ ਕੀ ਕਰ ਦਿੰਦੇ ਸੀ
ਚਾਰ ਚਾਰ, ਹੁਣ ਇੱਕ ਸੂਟ 'ਚ ਵਿਆਹ ਖਤਮ, ਚੱਲ ਵੀ।
ਭਾਜੀ।
ਤਿੰਨ ਦੋ ਤਿੰਨ ਘੰਟੇ ਦਾ ਤਾਂ ਵਿਆਹ ਰਹਿ ਗਿਆ ਸਾਰਾ।
ਉਹ ਜਦੋਂ ਸਾਲੀਆਂ ਨੇ ਨਾਕਾ ਲਾਇਆ ਹੁੰਦਾ ਨਾ, ਉਹ ਕਹਿੰਦੇ ਹਾਂਜੀ, ਤੇ ਕਹਿੰਦੇ ਦਿਓ ਵੀ, ਇਹ ਭਾਬੀਆਂ ਕਹਿੰਦੇ ਦਿਓ ਬਈ ਇਹਨਾਂ ਨੂੰ ਪੈਸੇ।
ਹਾਂ
जीजा का नाम तो बेशर्मी का नाम जीजा है।
ਮੈਂ ਕਿਹਾ ਚੱਲ ਹਾਂ ਹਾਂ, ਮੈਂ ਕਿਹਾ ਕਮਾਲ। ਉਹ ਜਦੋਂ ਇਕਵੰਜਾ ਸੌ ਦਿੱਤਾ, ਕਹਿੰਦੇ ਬੇਸ਼ਰਮੀ ਕਾ ਨਾਮ।
ਹਾਂ,
ਅੱਛਾ, ਮੈਂ ਕਿਹਾ ਉਹ ਮੈਂ ਕਮਾਲ ਕੀ ਬਾਤ ਕਰਤੇ ਹੋ ਆਪ। ਮੈਨੂੰ ਹਿੰਦੀ ਬੋਲਣੀ ਪਈ, ਬੜਾ ਔਖਾ ਜਿਹਾ ਹੋ ਕੇ ਬੋਲਿਆ।
ਕਰਤੇ ਹੋ।
ਤੇ ਮੈਂ ਰੁਆਲ ਨੂੰ ਕਿਹਾ, ਮੈਂ ਕਿਹਾ ਰਹਿਣ ਦੇ ਯਾਰ, ਕਿਉਂ ਧੱਕਾ ਕਰਨ ਡਿਆ, ਕਿਉਂ ਕਤਲ ਕਰਨ ਡਿਆ ਹਿੰਦੀ ਦਾ? ਕਹਿੰਦਾ ਭਾਜੀ ਤੂੰ ਬੋਲ। ਮੈਂ ਕਮਾਲ ਕਰਤੇ ਹੋ। ਉਹ ਮੈਂ ਕਿਹਾ ਇਕਵੰਜਾ ਸੌ में आपने बेशर्मी और जीजा ही दोनों दे ले और तुम्हें टट्टू चाहिए। ਤੁਹਾਡਾ ਨਾਂ ਕੀ ਹੈ ਭਾਜੀ?
ਮੇਰਾ ਨਾਂ ਸੰਦੀਪ ਕੰਬੋਜ ਹੈ।
ਸੰਦੀਪ ਆ, ਮੇਰੀ ਗੱਲ ਸੁਣੋ, ਇੱਕ ਗੱਲ ਮੈਨੂੰ ਦੱਸ ਦਿਓ, ਤੁਸੀਂ ਘੋੜੀ ਚੜ੍ਹ ਕੇ ਦੇਖ ਲਿਆ ਜਾਂ ਨਹੀਂ?
ਹੂੰ
ਨਹੀਂ, ਮੈਂ ਘੋੜੀ ਚੜਿਆ, ਮੈਂ ਕਹਿ ਰਿਹਾ ਨਾ, ਮੈਂ ਚੜ ਚੁੱਕਿਆ ਹਾਂ।
ਚੜ੍ਹ ਗਿਆ ਮੈਂ ਇੱਧਰ ਕਰ ਤੂੰ ਗੋਬਾ ਠੀਕ ਆ,
ਤਾਂ ਐ
ਬਸ ਇਹੀ ਪੁੱਛਣਾ ਸੀ।
ਫੇਰ ਐਵੇਂ ਫੋਟੋ ਦੀ ਕੋ ਖਾਰੂ ਬਾਰੂ ਬਾ ਖਾਣ ਦੇ ਯਾਰ। ਫਿਰ ਸਿੱਧਾ ਕਿ ਮੈਂ ਘੋੜੀ ਚੜਿਆ ਹੈ, ਮੈਂ ਨਜ਼ਾਰਾ ਦੇਖ ਚੁੱਕਿਆ।
ਨਹੀਂ, ਤੁਸੀਂ ਇਹ ਕਹਿ ਰਹੇ ਸੀ ਦੂਜੀ ਵਾਰੀ, ਮਤਲਬ ਤੁਸੀਂ ਕਹਿ ਰਹੇ ਸੀ ਤੁਹਾਨੂੰ ਘੋੜੀ ਚੜਾ ਦਈਏ, ਜੇ ਕੋਈ ਆਪਸ਼ਨ ਹੈਗੀ ਤਾਂ ਵੇਖ ਲਓ ਕੋਈ ਹੈ ਹੈ ਹੈ
ਨਹੀਂ ਨਹੀਂ ਇਹ ਨਹੀਂ, ਲੈ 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 ਤੂੰ ਇਹ ਹਜੇ ਵੀ ਤੈਨੂੰ ਹਜੇ ਵੀ ਤੈਨੂੰ ਚਾਅ ਆ ਘੋੜੀ ਚੜਨ ਦਾ।
ਹਾਏ ਰੱਬਾ, ਦੂਜੀ ਵਾਰ ਚੜਨ ਨੂੰ ਫਿਰਦੇ।
ਰਵਾਇਲ ਸਿੰਘ ਨੂੰ ਕਹਿ ਦਿੰਦੇ ਆ, ਪਾਰਟ ਟੂ ਦੇ ਵਿੱਚ ਤੈਨੂੰ ਘੋੜੀ ਦਾ ਬੱਕਰਾ, ਤੈਨੂੰ ਤੈਨੂੰ ਘੋੜੀ ਦਾ ਬੱਕਰਾ ਬਣਾ ਦਿੰਦੇ ਆ।
ਘਰੇ ਘਰੇ ਪੋਡਕਾਸਟ ਸੁਣਨਾ ਮਾੜਾ ਜਿਹਾ ਧਿਆਨ ਨਾਲ।
ਕਹਿੰਦੇ ਨਾ ਬਲੀ ਦਾ ਬੱਕਰਾ, ਤੈਨੂੰ ਘੋੜੀ ਦਾ ਬੱਕਰਾ ਬਣਾ ਦਿੰਦੇ ਆ।
ਇਹ ਜੀ ਜੀ ਬਿਲਕੁਲ।
ਸੋ Thank you ਯਾਰ, ਇਹਦਾ ਸ਼ੁਕਰ ਮੇਲਾ ਜੀ।
ਹੂੰ
ਦੇਖੋ, ਸਾਡੀ ਫਿਲਮ ਆ ਰਹੀ ਆ ਅਠਾਈ ਮਾਰਚ ਨੂੰ, ਯਾਨੀ ਕਿ ਕੱਲ।
ਜੀ।
ਹੂੰ
ਤੈਨੂੰ ਘੋੜੀ ਕਿਹਨੇ ਚੜਾਇਆ, ਤੇ ਘੋੜੀ ਸਾਨੂੰ ਪਰਮ ਸਿੱਧੂ ਨੇ ਚੜਾਇਆ ਹੈ, ਸੁਖ ਸੁਖੀ ਭਾਜੀ ਆ ਤੇ ਹੋਰ ਉਹਨਾਂ ਦੇ ਨਾਲ ਮਿੱਤਰ ਪਿਆਰੇ ਗੁਰੀ ਭਾ, ਹੈਨਾ, ਇਹਨਾਂ ਨੇ ਰਲ ਕੇ, ਕਿਉਂਕਿ ਪਤਾ ਕਿਉਂ ਇਹਨਾਂ ਨੇ ਘੋੜੀ ਤਿਆਰ ਕੀਤੀ ਹੈ।
ਓ ਯੈਸ। ਗੁਰੀ ਗੁਰੀ ਭਾਜੀ, ਹਾਂ।
ਜੀ।
ਹੂੰ
ਘੋੜੀ ਜਦੋਂ ਤਿਆਰ ਕਰਦੇ ਤੇ ਪੈਸੇ ਲੱਗਦੇ ਆ, ਤੇ ਪੈਸੇ ਇਹ ਮੇਰੇ ਵੀਰਾਂ ਦੇ ਲੱਗੇ।
ਬਿਲਕੁਲ।
ਸੋ
ਖਜ਼ਾਨਾ ਜਿਹੜਾ ਉਧਰੋਂ ਹੀ ਆਇਆ ਮਤਲਬ।
ਉਧਰੋਂ ਆਇਆ, ਬਿਲਕੁਲ।
ਖਜ਼ਾਨਾ, ਹਾਂ, ਖਜ਼ਾਨਾ ਉਧਰ ਹੀ ਆਇਆ। ਸੋ ਅਸੀਂ ਬੜੀ ਮਿਹਨਤ ਨਾਲ ਇਹ ਫਿਲਮ ਬਣਾਈ ਆ,
ਹਾਂ,
ਹੂੰ।
ਔਰ ਪੰਜਾਬ 'ਚ ਨਹੀਂ ਇਹ ਕੀਤੀ ਸ਼ੂਟ, ਨਾ ਚੰਡੀਗੜ੍ਹ, ਇਹ ਕੀਤੀ ਯੂਪੀ ਆ।
ਅੱਛਾ ਜੀ। ਯੂਪੀ 'ਚ।
ਹਾਂ, ਇੱਥੋਂ ਛੇ ਸੌ ਕਿਲੋਮੀਟਰ ਦੂਰ ਆ।
ਰਾਜ ਮੈਮ, ਤੁਹਾਡੇ ਨਾਲ ਗੱਲ ਕਰਾਂਗੇ, ਮਤਲਬ ਕਿਵੇਂ ਰਿਹਾ ਤੇ ਨਹੀਂ, ਤੁਹਾਡੇ ਨਾਲ ਕਰਾਂਗੇ ਵਿੱਚ ਵਿੱਚ ਹੈ।
ਮੇਰੇ ਨਾਲ ਹੋਣੀ ਆ। ਅੱਛਾ, ਫੇਰ ਠੀਕ ਹੈ, ਕਰ ਲਓ।
ਕੰਟੀਨਿਊ।
ਰਾਜ ਵੀ ਨਾਲ ਆ।
ਹਾਂਜੀ।
ਕਿਵੇਂ ਰਿਹਾ ਤੁਹਾਡਾ ਤਜਰਬਾ ਹੁਣ ਭਾਬੀ ਤੇ ਪ- ਦੇਵਰ ਜਿਹੜਾ ਕੱਬਾ, ਕੱਬਾ ਨਹੀਂ ਕਹਿ ਸਕਦੇ।
ਉਹ ਕੱਬਾ ਨਾ ਕਹਿ, ਤੂੰ ਲੜਾਈ ਕਰਾ ਦੇ, ਦੱਸਦਾ ਮੈਂ।
ਇਹ ਤਾਂ ਕੱਬਾ ਨਹੀਂ, ਮਜ਼ਾਕ ਹੀ ਆ, ਮਜ਼ਾਕ ਹੀ ਆ।
ਮੈਂ ਕੱਬਾ ਮਜ਼ਾਕ।
ਅੱਛਾ, ਜੇ ਆਈ ਤਾਂ ਘੋੜੀ ਚੜੇ ਨਾ, ਤੇ ਮੈਂ ਤੈਨੂੰ ਘੋੜੇ ਚੜਾ ਦੇਣਾ।